ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। Mika Singh ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਹੈ। Neeru Bajwa ਦੀ ਤਾਰੀਫ ਕਰਦੇ ਹੋਏ Mika Singh ਨਜ਼ਰ ਆ ਰਹੇ ਨੇ। ਜਿੱਥੇ Sardaar Ji 3 ਫਿਲਮ ਦਾ ਭਾਰੀ ਵਿਰੋਧ ਸੋਸ਼ਲ ਮੀਡੀਆ ਤੇ ਚੱਲ ਰਿਹਾ, ਭਾਰਤ ਦੇ ਵਿੱਚ ਫਿਲਮ ਬੈਨ ਕੀਤੀ ਗਈ ਹੈ, ਉੱਥੇ ਹੀ Mika Singh ਦੇ ਵੱਲੋਂ ਇੱਕ ਪੋਸਟ ਸਾਂਝੀ ਕਰਕੇ Neeru Bajwa ਦੀ ਤਾਰੀਫ ਕੀਤੀ ਗਈ ਹੈ। ਉਹਨਾਂ ਨੇ ਤਿੰਨ ਸਟੋਰੀਆਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀਆਂ ਕੀਤੀਆਂ ਨੇ। ਸਭ ਤੋਂ ਪਹਿਲੀ ਸਟੋਰੀ ਦੇ ਵਿੱਚ Neeru Bajwa ਦੀ ਤਸਵੀਰ ਉਹਨਾਂ ਨੇ ਲਗਾਈ ਹੈ ਤੇ ਉੱਪਰ ਲਿਖਦੇ ਨੇ, "ਲਓ ਜੀ, ਇਹ ਤੁਹਾਡੀ ਭੈਣ ਨੇ ਕੀਤਾ ਦਲੇਰੀ ਦਾ ਕੰਮ। ਸ਼ੀ ਨੋਜ਼ ਦੇਸ਼ ਪਹਿਲਾਂ। Just unfollowed her co-star and deleted all her Sardaar Ji 3 post from Instagram." Neeru Bajwa ਨੇ ਆਪਣੀ ਕੋ-ਸਟਾਰ ਯਾਨੀ ਪਾਕਿਸਤਾਨੀ ਅਦਾਕਾਰਾ Hania Aamir ਨੂੰ ਇੰਸਟਾਗ੍ਰਾਮ ਤੇ ਅਨਫੋਲੋ ਕੀਤਾ ਸੀਗਾ ਤੇ Sardaar Ji 3 ਦੇ ਰਿਲੇਟਡ ਜਿੰਨੀਆਂ ਵੀ ਇੰਸਟਾਗ੍ਰਾਮ ਤੇ ਪੋਸਟ ਸੀਗੀਆਂ, ਉਹ ਸਾਰੀਆਂ ਡਿਲੀਟ ਕਰ ਦਿੱਤੀਆਂ ਸੀਗੀਆਂ। Mika Singh Diljit ਦੇ ਖਿਲਾਫ ਹੁੰਦੇ ਹੋਏ ਵੀ ਨਜ਼ਰ ਆਏ ਸੀਗੇ ਤੇ ਉੱਥੇ ਹੀ ਹੁਣ ਉਹਨਾਂ ਨੇ Neeru Bajwa ਦੀ ਤਾਰੀਫ ਕੀਤੀ ਹੈ ਤੇ ਉਸ ਤੋਂ ਬਾਅਦ ਦੋ ਸਕਰੀਨਸ਼ਾਟ ਜਿਹੜੇ ਸਾਂਝੇ ਕੀਤੇ ਨੇ, ਉਹ Neeru Bajwa ਦੀ ਪ੍ਰੋਫਾਈਲ ਦੇ ਨੇ। ਉਹਨਾਂ ਨੇ ਫੋਲੋਇੰਗ ਲਿਸਟ ਜਿਹੜੀ ਉਹਨਾਂ ਦੀ ਸਾਂਝੀ ਕੀਤੀ ਹੈ ਤੇ ਉੱਥੇ ਕਿਤੇ ਵੀ Hania Aamir ਦਾ ਜਿਹੜਾ ਨਾਮ ਨਹੀਂ ਨਜ਼ਰ ਆ ਰਿਹਾ ਤੇ ਇੱਕ ਉਹਨਾਂ ਨੇ ਪ੍ਰੋਫਾਈਲ ਦਾ ਸਕਰੀਨਸ਼ਾਟ ਸਾਂਝਾ ਕੀਤਾ ਜਿੱਥੇ ਸਿਰਫ Neeru Bajwa ਦੀਆਂ ਆਪਣੀਆਂ ਤਸਵੀਰਾਂ ਨੇ। Sardaar Ji 3 ਦੇ ਰਿਲੇਟਡ ਕੁਝ ਵੀ ਕੰਟੈਂਟ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਤੇ ਨਹੀਂ ਹੈ। Sardaar Ji 3 ਦਾ ਭਾਰੀ ਵਿਰੋਧ ਦੇਸ਼ ਦੇ ਵਿੱਚ ਹੋਇਆ, ਜਿਹੜੇ ਫੈਨਸ ਨੇ ਉਹਨਾਂ ਦੇ ਵੱਲੋਂ ਭਾਰੀ ਵਿਰੋਧ ਕੀਤਾ ਗਿਆ, ਜਦਕਿ ਲਗਾਤਾਰ ਇਹ ਚਰਚਾ ਵੀ ਚੱਲ ਰਹੀ ਸੀਗੀ ਕਿ ਇਹ ਫਿਲਮ ਜਿਹੜੀ ਹੈ ਉਹ ਪਹਿਲਗਾਮ ਹਮਲੇ ਤੋਂ ਪਹਿਲਾਂ ਦੀ ਹੈ, ਪਹਿਲਾਂ ਸ਼ੂਟ ਕੀਤੀ ਗਈ ਹੈ, ਜਦ ਭਾਰਤ ਤੇ ਪਾਕਿਸਤਾਨ ਵਿਚਾਲੇ ਅਜਿਹਾ ਕੁਝ ਵੀ ਨਹੀਂ ਸੀਗਾ। ਭਾਰਤ ਪਾਕਿਸਤਾਨ ਵਿਚਾਲੇ ਜਦ ਹਾਲਾਤ ਖਰਾਬ ਹੋਏ ਤਾਂ ਉਦੋਂ ਕੁਝ ਵੀ ਇਸ ਫਿਲਮ ਦੇ ਰਿਲੇਟਡ ਕੁਝ ਵੀ ਸ਼ੂਟ ਨਹੀਂ ਕੀਤਾ ਗਿਆ, ਪਰ ਫਿਰ ਵੀ ਭਾਰੀ ਵਿਰੋਧ ਇਸ ਫਿਲਮ ਦਾ ਹੋਇਆ। ਉੱਥੇ ਹੀ Neeru Bajwa ਨੇ ਕੁਝ ਵੀ ਇਸ ਫਿਲਮ ਦੇ ਰਿਲੇਟਡ ਸਾਂਝਾ ਨਹੀਂ ਸੀ ਕੀਤਾ। ਮੇਨ ਲੀਡ ਇਸ ਫਿਲਮ ਦੇ ਵਿੱਚ ਨਜ਼ਰ ਆਏ ਸੀ Neeru Bajwa, ਹੀਰੋਇਨ ਸੀਗੇ ਇਸ ਫਿਲਮ ਦੇ। ਫਿਰ ਉਸ ਦੇ ਬਾਵਜੂਦ ਵੀ ਦਿਲਜੀਤ ਜਿੱਥੇ ਪੋਸਟ ਸਾਂਝੀਆਂ ਕਰਦੇ ਨਜ਼ਰ ਆਏ, ਉੱਥੇ ਹੀ Neeru Bajwa ਨੇ ਇਸ ਫਿਲਮ ਦੇ ਰਿਲੇਟਡ ਇੱਕ ਵੀ ਪੋਸਟ ਸੋਸ਼ਲ ਮੀਡੀਆ ਤੇ ਸਾਂਝੀ ਨਹੀਂ ਕੀਤੀ ਤੇ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ Mika Singh ਨੇ Neeru Bajwa ਦੀ ਤਾਰੀਫ ਕੀਤੀ ਹੈ, ਕਿਹਾ ਕਿ ਇਹ ਇੱਕ ਬਹੁਤ ਚੰਗਾ ਫੈਸਲਾ ਹੈ। Neeru Bajwa ਨੂੰ ਇਹ ਚੀਜ਼ ਪਤਾ ਹੈ ਕਿ ਦੇਸ਼ ਪਹਿਲਾਂ ਹੈ, ਇਸ ਕਰਕੇ ਉਹਨਾਂ ਨੇ Hania ਆਮਿਰ, ਪਾਕਿਸਤਾਨੀ ਅਦਾਕਾਰਾ ਜੋ ਇਸ ਫਿਲਮ ਦੇ ਵਿੱਚ ਨੇ, ਉਹਨਾਂ ਨੂੰ ਅਨਫੋਲੋ ਕੀਤਾ ਇੰਸਟਾਗ੍ਰਾਮ ਤੋਂ ਤੇ ਉਸ ਤੋਂ ਬਾਅਦ ਜਿਹੜੀਆਂ ਨੇ Sardaar Ji 3 ਫਿਲਮ ਦੇ ਰਿਲੇਟਡ ਸਾਰੀਆਂ ਪੋਸਟਾਂ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ ਡਿਲੀਟ ਕਰ ਦਿੱਤੀਆਂ ਨੇ। ਜਦ ਇਸ ਫਿਲਮ ਦਾ ਵਿਰੋਧ ਹੋ ਰਿਹਾ ਸੀਗਾ, ਨਾ ਤਾਂ Neeru Bajwa ਦਾ ਕੋਈ ਬਿਆਨ ਸਾਹਮਣੇ ਆਇਆ ਤੇ ਨਾ ਹੀ ਉਹਨਾਂ ਦੇ ਵੱਲੋਂ ਕੋਈ ਪੋਸਟ ਸਾਂਝੀ ਕੀਤੀ ਗਈ, ਨਾ ਹੀ ਫਿਲਮ ਨੂੰ ਪ੍ਰਮੋਟ ਕੀਤਾ ਗਿਆ। ਸਗੋਂ Hania Aamir ਨੂੰ ਉਹਨਾਂ ਨੇ ਇੰਸਟਾਗ੍ਰਾਮ ਤੋਂ ਅਨਫੋਲੋ ਕਰ ਦਿੱਤਾ। ਜਿੰਨੀਆਂ ਵੀ ਪੋਸਟਾਂ ਉਹਨਾਂ ਨੇ ਹੁਣ ਤੱਕ ਸ਼ੂਟਿੰਗ ਦੌਰਾਨ ਦੀਆਂ, ਸੈੱਟ ਦੀਆਂ ਸਾਂਝੀਆਂ ਕੀਤੀਆਂ ਸੀਗੀਆਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ, ਉਹ ਵੀ ਡਿਲੀਟ ਕਰ ਦਿੱਤੀਆਂ ਨੇ। ਇੱਕ ਪਾਸੇ ਦਿਲਜੀਤ ਦੋਸਾਂਝ ਨੂੰ ਬੁਰਾ ਭਲਾ ਆਖਿਆ ਜਾ ਰਿਹਾ ਹੈ, ਦਿਲਜੀਤ ਦੋਸਾਂਝ ਦੇ ਅਗੇਂਸਟ ਇੰਡਸਟਰੀ ਹੋ ਰਹੀ ਹੈ, ਉੱਥੇ ਹੀ Neeru Bajwa ਦੇ ਹੱਕ ਦੇ ਵਿੱਚ Neeru Bajwa ਦੀ ਤਾਰੀਫ ਕਰਦੇ ਹੋਏ Mika Singh ਨਜ਼ਰ ਆਏ ਨੇ, ਕਿਉਂਕਿ Neeru Bajwa ਨੇ ਇਹ ਸਟੈਪ ਲਿਆ ਕਿ ਉਹਨਾਂ ਨੇ Hania ਆਮਿਰ ਨੂੰ ਇੰਸਟਾਗ੍ਰਾਮ ਦੇ ਉੱਪਰ ਅਨਫੋਲੋ ਕੀਤਾ ਤੇ Sardaar Ji 3 ਦੇ ਰਿਲੇਟਡ ਜਿੰਨੀਆਂ ਵੀ ਪੋਸਟ ਸੀਗੀਆਂ, ਉਹ ਸਾਰੀਆਂ ਆਪਣੇ ਇੰਸਟਾਗ੍ਰਾਮ ਤੋਂ ਹਟਾ ਦਿੱਤੀਆਂ ਨੇ। ਕੀ ਲੱਗਦਾ ਕਿ Mika Singh ਦਾ Neeru Bajwa ਨੂੰ Support ਕਰਨਾ, ਕਿ ਉਹਨਾਂ ਨੇ ਇਹ ਫੈਸਲਾ ਜਿਹੜਾ ਲਿਆ ਕਿ ਹਾਨੀਆ ਆਮਿਰ ਨੂੰ ਅਨਫੋਲੋ ਕਰ ਦਿੱਤਾ, ਫਿਰ Sardaar Ji 3 ਦੇ ਰਿਲੇਟਡ ਜਿੰਨੀਆਂ ਵੀ ਵੀਡੀਓ ਸੀਗੀਆਂ, ਪ੍ਰੋਮੋਸ਼ਨਲ ਜਿਹੜੀਆਂ ਤਸਵੀਰਾਂ ਸੀਗੀਆਂ, ਉਸ ਨੂੰ ਹਟਾ ਦਿੱਤਾ, ਆਪਣੇ ਦੇਸ਼ ਬਾਰੇ ਸੋਚਿਆ, ਆਪਣੇ ਫੈਨਸ ਬਾਰੇ ਸੋਚਿਆ। ਉੱਥੇ ਹੀ ਦੂਜੇ ਪਾਸੇ ਦਿਲਜੀਤ ਲਗਾਤਾਰ Sardaar Ji 3 ਫਿਲਮ ਦੇ ਪ੍ਰੋਮੋਸ਼ਨਸ ਕਰਦੇ ਹੋਏ ਨਜ਼ਰ ਆਏ, ਥੀਏਟਰਸ ਵਿੱਚ ਜਾ ਕੇ ਬਾਹਰਲੇ ਮੁਲਕਾਂ ਦੇ ਵਿੱਚ ਰਿਵਿਊਜ਼ ਲੋਕਾਂ ਤੋਂ ਲੈਂਦੇ ਹੋਏ ਨਜ਼ਰ ਆਏ, ਤੇ ਉੱਥੇ ਹੀ Neeru Bajwa ਦਾ ਇਹ ਸਟੈਪ ਕਿ Sardaar Ji 3 ਫਿਲਮ ਦੇ ਵਿੱਚ ਮੇਨ ਲੀਡ ਤੇ ਨਜ਼ਰ ਆਉਣ ਵਾਲੀ ਜਿਹੜੀ ਹੀਰੋਇਨ ਹੈ, ਉਸਨੇ ਹੀ ਇਸ ਫਿਲਮ ਨੂੰ ਪ੍ਰਮੋਟ ਨਹੀਂ ਕੀਤਾ, ਨਾ ਹੀ ਕੋਈ ਵੀਡੀਓ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ, ਜੇਕਰ ਸੀਗੀਆਂ ਵੀ ਤੇ ਉਹਨਾਂ ਨੂੰ ਡਿਲੀਟ ਕਰ ਦਿੱਤਾ ਗਿਆ, ਤੇ ਉਸ ਦੀ ਹੀ ਤਾਰੀਫ Mika Singh ਦੇ ਵੱਲੋਂ ਕੀਤੀ ਗਈ ਹੈ। ਸੋਸ਼ਲ ਮੀਡੀਆ ਤੇ ਤਸਵੀਰ ਸਾਂਝੀ ਕਰਕੇ Neeru Bajwa ਦੀ ਤਾਰੀਫ ਕੀਤੀ ਹੈ ਤੇ ਦੋ ਸਕਰੀਨਸ਼ਾਟ Neeru Bajwa ਦੀ ਪ੍ਰੋਫਾਈਲ ਦੇ ਵੀ ਸਾਂਝੇ ਕੀਤੇ ਗਏ ਨੇ। ਕੀ ਵਿਚਾਰ ਹੈ ਤੁਹਾਡਾ ਇਸ ਪੋਸਟ ਬਾਰੇ, ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।